ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਨਾਲ ਨਾਲ ਲਵ ਕਰਾਂਗੇ ਜੀ ਕੰਮ ਅਤੇ ਨਾਲ ਬਹੁਤ ਹੀ ਇੱਕ ਵਧੀਆ ਜਿਹੜੀ ਆ ਸਟੋਰੀ ਮੈਂ ਤੁਹਾਨੂੰ ਦੱਸਾਂਗੀ, ਜਿਹੜੀ ਮੈਨੂੰ ਬਹੁਤ ਹੀ ਵਧੀਆ, ਜਿਹੜੀ ਮੈਂ ਕਿਸੇ ਕੋਲ ਸੁਣੀ ਅਤੇ ਮੈਨੂੰ ਬਹੁਤ ਵਧੀਆ ਲੱਗੀ ਅਤੇ ਮੈਂ ਕਿਹਾ ਹੋ ਸਕਦਾ ਆ ਕਿ ਅਗਾਂਹ ਵੀ ਸਟੋਰੀ ਦੱਸਾਂ ਤਾਂ ਕਿਸੇ ਦੀ ਲਾਈਫ ਜਿਹੜੀ ਉਹ ਚੇਂਜ ਹੋ ਜਾਵੇ। ਅਤੇ ਇੱਕ ਇੱਕ ਮੁੰਡਾ ਹੁੰਦਾ ਹੈ ਤਾਂ ਉਸਨੂੰ ਕਿਸੇ ਨੇ ਜਿਹੜੀ ਆ ਕਿ ਸੰਤ ਨੇ ਕਿਹਾ ਹੁੰਦਾ ਕਿ ਤੂੰ ਪੱਚੀ ਦਿਨ ਪਾਠ ਕਰ। ਅਤੇ ਉਹ ਕਹਿੰਦਾ ਕਿ ਮੈਨੂੰ ਫਿਰ ਕੀ ਮਿਲੇਗਾ? ਕਹਿੰਦਾ ਜੋ ਤੂੰ ਚਾਹੇਗਾ ਉਹ ਤੈਨੂੰ ਮਿਲ ਜਾਵੇਗਾ। ਤਾਂ ਉਹ ਕਹਿੰਦਾ ਕਿ ਮੈਨੂੰ ਬਹੁਤ ਵੱਡੀ ਜਿਹੜੀ ਇੱਕ ਗੱਡੀ ਚਾਹੀਦੀ ਹੈ। ਤਾਂ ਉਹ ਪਾਠ ਕਰਦਾ ਹੈ, ਰੋਜ਼ਾਨਾ ਗੁਰਦੁਆਰੇ ਜਾਂਦਾ ਆ, ਪਾਠ ਕਰਦਾ ਆ, ਉੱਥੇ ਜਾ ਕੇ ਬੈਠ ਕੇ ਗੁਰਦੁਆਰੇ ਪਾਠ ਕਰਦਾ ਹੈ ਜਾ ਕੇ। ਅਤੇ ਰੋਜ਼ ਜਦੋਂ ਉਹਦੇ ਪੱਚੀ ਦਿਨ ਹੋ ਜਾਂਦੇ ਆ ਪਾਠ ਕਰਦਿਆਂ, ਅਤੇ ਫਿਰ ਉਹਨੂੰ ਜਿਹੜਾ ਮਤਲਬ ਕਿ ਘਰ ਦੇ ਵੀ ਉਹਦੇ ਬੜੇ ਖੁਸ਼ ਹੁੰਦੇ ਆ ਕਿ ਸਾਡਾ ਮੁੰਡਾ ਜਿਹੜਾ ਰੋਜ਼ ਗੁਰਦੁਆਰੇ ਜਾ ਕੇ ਪਾਠ ਕਰਦਾ ਹੈ। ਸਾਰੇ ਮਾਂ ਪਿਓ ਨੂੰ ਖੁਸ਼ੀ ਹੁੰਦੀ ਹੈ ਕਿ ਜਦੋਂ ਕੋਈ ਵੀ ਬੱਚਾ ਉਹਨਾਂ ਦਾ ਪਾਠ ਕਰਦਾ ਹੈ ਤਾਂ ਬਹੁਤ ਖੁਸ਼ੀ ਹੁੰਦੀ ਹੈ ਕਿ ਇੱਕ ਵਧੀਆ ਪਾਸੇ ਜਿਹੜੇ ਲੱਗੇ ਆ। ਤਾਂ ਉਹਦੀ ਮਾਂ ਵੀ ਬੜਾ ਖੁਸ਼ ਹੁੰਦੀ ਹੈ ਅਤੇ ਉਹਦੀ ਦਾਦੀ ਵੀ ਬਹੁਤ ਖੁਸ਼ ਹੁੰਦੀ ਹੈ ਕਿ ਸਾਡਾ ਬੱਚਾ ਜਿਹੜਾ ਵਧੀਆ ਪ ਮਤਲਬ ਕਿ ਪਾਸੇ ਲੱਗਾ ਹੈ, ਸਾਈਡ 'ਤੇ ਲੱਗਾ ਹੈ, ਗੁਰਦੁਆਰੇ ਜਾਂਦਾ ਆ, ਉੱਥੇ ਬੈਠ ਕੇ ਪਾਠ ਕਰਦਾ ਆ। ਰੋਜ਼ ਗੁਰਦੁਆਰੇ ਜਾਂਦਾ ਆ ਤਾਂ ਉੱਥੇ ਗੁਟਕਾ ਸਾਹਿਬ ਫੜ ਕੇ ਪਾਠ ਕਰਦਾ ਆ। ਪਰ ਜਦੋਂ ਪੱਚੀ ਦਿਨ ਹੋ ਜਾਂਦੇ ਆ ਤਾਂ ਉਸਨੂੰ ਮਤਲਬ ਕਿ ਜਿਹੜੀ ਉਹ ਗੱਡੀ ਚਾਹੁੰਦਾ ਹੁੰਦਾ ਉਹਨੂੰ ਨਹੀਂ ਮਿਲੀ ਮਿਲਦੀ ਤਾਂ ਬੜਾ ਉਦਾਸ ਹੋ ਜਾਂਦਾ ਹੈ। ਪੱਚੀਵੇਂ ਦਿਨ ਜਾ ਕੇ ਜਦੋਂ ਉਹ ਫਿਰ ਪਾਠ ਕਰਨਾ ਬੰਦ ਕਰ ਦਿੰਦਾ ਹੈ, ਪਰ ਗੁਰਦੁਆਰੇ 'ਤੇ ਜਾਂਦਾ ਆ। ਤਾਂ ਉਹਦੀ ਮਤਲਬ ਫਿਰ ਗੁਰਦੁਆਰੇ ਜਾ ਕੇ ਉਹ ਗੁਟਕਾ ਸਾਹਿਬ ਜਿਹੜਾ ਉਹ ਨਹੀਂ ਫੜਦਾ ਅਤੇ ਜਦੋਂ ਮਤਲਬ ਕਿ ਉੱਥੇ ਪਾਠੀ ਸਿੰਘ ਜਿਹੜਾ ਬੈਠਾ ਹੁੰਦਾ ਤਾਂ ਉਹਨੂੰ ਦੇਖਦਾ ਕਿ ਅੱਜ ਇਹ ਪਾਠ ਨਹੀਂ ਕਰ ਰਿਹਾ, ਤਾਂ ਉਹ ਇਸ਼ਾਰਾ ਕਰ ਦਿੰਦਾ ਕਿ ਮੈਂ ਅੱਜ ਪਾਠ ਜਿਹੜਾ ਉਹ ਨਹੀਂ ਕਰਨਾ ਅਤੇ ਫਿਰ ਮੱਥਾ ਟੇਕ ਕੇ ਬਾਹਰ ਨਿਕਲ ਜਾਂਦਾ ਆ। ਅਤੇ ਬਾਹਰ ਜਦੋਂ ਨਿਕਲਦਾ ਹੈ ਤਾਂ ਇੱਕ ਕੋਈ ਬਹੁਤ ਹੀ ਵੱਡੀ ਗੱਡੀ 'ਚ ਕੋਈ ਆਦਮੀ ਜਿਹੜਾ ਇੱਕ ਆਇਆ ਹੁੰਦਾ ਹੈ, ਜਿਹੜਾ ਬਹੁਤ ਹੀ ਬਿਮਾਰ, ਮਤਲਬ ਕਿ ਇੱਕ ਉਹਨੂੰ ਸਰੀਰਕ ਤੌਰ 'ਤੇ ਜਿਹੜੇ ਉਹਦੀ ਜੀ ਤੰਦਰੁਸਤ ਨਹੀਂ ਹੁੰਦਾ, ਉਹਨੂੰ ਪੈਰਾਲਾਈਜ਼ ਹੋਇਆ ਹੁੰਦਾ ਆ। ਅਤੇ ਉਹ ਕਹਿੰਦਾ ਕਿ ਤੂੰ ਹੀ ਮਤਲਬ ਕਿ ਬਹੁਤ ਉਹ ਗੱਡੀ ਵੱਲ ਵੇਖ ਕੇ ਬੜਾ ਖੁਸ਼ ਹੁੰਦਾ ਆ ਕਿ ਇੰਨੀ ਵੱਡੀ ਗੱਡੀ ਹੈ ਤੁਹਾਡੇ ਕੋਲ, ਮੇਰਾ ਤਾਂ ਇਹ ਸੁਪਨਾ ਸੀ ਕਿ ਮੈਂ ਇੰਨੀ ਵੱਡੀ ਗੱਡੀ ਜਿਹੜੀ ਆ ਉਹ ਲਵਾਂ, ਪਰ ਮੈਨੂੰ ਨਹੀਂ ਮਿਲੀ। ਅਤੇ ਪਰ ਉਹ ਜਿਹੜਾ ਵੱਡੀ ਗੱਡੀ ਵਾਲਾ ਆਇਆ ਹੁੰਦਾ ਉਹ ਉਹਨੂੰ ਕਹਿੰਦਾ ਕਿ ਮੈਂ ਮੇਰੇ ਤੋਂ ਤਾਂ ਬਹੁਤ ਜਿਹੜਾ ਧਨ ਦੌਲਤ ਹੈ, ਪਰ ਇੱਦਾਂ ਦੀਆਂ ਗੱਡੀਆਂ ਮੇਰੇ ਕੋਲ ਬਹੁਤ ਨੇ ਅਤੇ ਪਰ ਫਿਰ ਵੀ ਮੈਂ ਆਪਣੀ ਤੰਦਰੁਸਤੀ ਲਈ ਪਰਮਾਤਮਾ ਕੋਲ ਅਰਦਾਸ ਜਿਹੜੀ ਆ ਉਹ ਕਰਨ ਆਇਆ ਹਾਂ ਕਿ ਮੈਨੂੰ ਤੰਦਰੁਸਤੀ ਬਖਸ਼ੇ, ਕਿਉਂਕਿ ਗੱਡੀਆਂ ਤਾਂ ਜਿਹੜੀਆਂ ਜ਼ਿੰਦਗੀ 'ਚ ਬਹੁਤ ਮਿਲ ਜਾਂਦੀਆਂ ਨੇ, ਪਰ ਤੰਦਰੁਸਤੀ ਵੀ ਜ਼ਰੂਰੀ ਹੁੰਦੀ ਹੈ। ਅਤੇ ਫਿਰ ਉਸ ਨੂੰ ਆਪਣੇ ਆਪ 'ਤੇ ਬੜੀ ਮੁੰਡੇ ਨੂੰ ਸ਼ਰਮ ਜਿਹੀ ਮਹਿਸੂਸ ਹੁੰਦੀ ਹੈ ਅਤੇ ਫਿਰ ਵਾਪਸ ਗੁਰਦੁਆਰੇ ਸਾਹਿਬ ਜਾਂਦਾ ਆ ਅਤੇ ਗੁਟਕਾ ਸਾਹਿਬ ਫੜ ਕੇ ਪਾਠ ਕਰਦਾ ਆ ਅਤੇ ਤੰਦਰੁਸਤੀ ਲਈ ਅਰਦਾਸ ਕਰਦਾ ਆ, ਆਪਣੀ ਸਰੀਰਕ ਤੰਦਰੁਸਤੀ ਲਈ। ਫਿਰ ਉਸਨੂੰ ਮਤਲਬ ਕਿ ਕੁਝ ਸਮਾਂ ਪਾ ਕੇ ਉਹ ਜਿਹੜਾ ਇੱਕ ਕਿਸੇ ਮਹਿਕਮੇ 'ਚ ਉਹਨੂੰ ਜੋਬ ਮਿਲ ਜਾਂਦੀ ਹੈ ਅਤੇ ਉਸਨੇ ਕਦੀ ਸੋਚਿਆ ਵੀ ਨਹੀਂ ਹੁੰਦਾ ਜਿੰਨੀ ਵੱਡੀ ਉਹਨੂੰ ਗੱਡੀ ਜਿਹੜੀ ਉਹ ਲੈ ਲੈਂਦਾ ਹੈ, ਤਾਂ ਉਹਦੀ ਤਨਖਾਹ ਵੀ ਬਹੁਤ ਹੀ ਵਧੀਆ ਜਿਹੜੀ ਹੁੰਦੀ ਹੈ ਅਤੇ ਬੜੀ ਮਤਲਬ ਕਿ ਵਧੀਆ ਤਰੀਕੇ ਨਾਲ ਫਿਰ ਰਹਿਣ ਲੱਗ ਜਾਂਦਾ ਆ।
ਕਿ ਇਸ ਲਈ ਕਿ ਤੰਦਰੁਸਤੀ ਜਿਹੜੀ ਹੈ ਸਭ ਤੋਂ ਜ਼ਰੂਰੀ ਹੈ ਅਤੇ ਤੰਦਰੁਸਤੀ ਤਾਂ ਹੀ ਸਿਹਤ ਨੂੰ ਮਿਲੇਗੀ ਜੇ ਪਰਮਾਤਮਾ ਦਾ ਅਸੀਂ ਨਾਮ ਲਵਾਂਗੇ, ਪਾਠ ਕਰਾਂਗੇ, ਪੂਜਾ ਕਰਾਂਗੇ। ਕੰਮ ਵੀ ਨਾਲ ਨਾਲ ਚੱਲਦੇ ਰਹਿੰਦੇ ਨੇ, ਪਰ ਪਰਮਾਤਮਾ ਦਾ ਨਾਮ ਵੀ ਜਿਹੜਾ ਲੈਣਾ ਬਹੁਤ ਹੀ ਜ਼ਰੂਰੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ। ਜੇ ਫਸਟ ਟਾਈਮ ਮੇਰੇ ਚੈਨਲ ਨੂੰ ਦੇਖਦੇ ਪਏ ਜੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਸਾਡਾ ਹੁਣ ਕੈਕ ਕੇਕ ਦਾ ਜਿਹੜਾ ਬੈਟਰ ਹੈ ਉਹ ਵੀ ਰੈਡੀ ਹੋ ਗਿਆ। ਮੈਂ ਸੂਜੀ ਦਾ ਕੇਕ ਅੱਜ ਬਣਾਇਆ ਸੀ, ਜਿਹੜਾ ਬਹੁਤ ਹੀ ਵਧੀਆ ਬਣਿਆ ਸੀ। ਅਤੇ ਇਹਦੇ ਵਿੱਚ ਮੈਂ ਮੈਂਗੋ ਫਲੇਵਰ ਪਾਇਆ ਸੀ, ਜਿਹੜਾ ਮੈਂਗੋ ਫਲੇਵਰ ਜਿਹੜਾ ਬਹੁਤ ਹੀ ਇਹਦਾ ਟੇਸਟ ਜਿਹੜਾ ਵਧੀਆ ਹੁੰਦਾ ਆ। ਅਤੇ ਇਹਦੇ ਵਿੱਚ ਮੈਂ ਕੁਛ ਕਿਸੇ ਵੀ ਬਟਰ ਜਾਂ ਘਿਓ ਵਗੈਰਾ ਦੀ ਜਿਹੜੀ ਵਰਤੋਂ ਜਿਹੜੀ ਆ ਉਹ ਨਹੀਂ ਕੀਤੀ। ਅਤੇ ਮਤਲਬ ਥੋੜ੍ਹੀ ਜਿਹੀ ਮਲਾਈ ਪਾਈ ਸੀ, ਉਹਦੇ ਨਾਲ ਅਸੀਂ ਜਿਹੜਾ ਮਤਲਬ ਕਿ ਜਿਹੜਾ ਕੇਕ ਹੈ ਜਿਹੜਾ ਬੜਾ ਸੋਫਟ ਬਣਿਆ ਸੀ। ਤੁਸੀਂ ਇਸ ਇਸੇ ਮਤਲਬ ਕਿ ਖਾਣ ਵਾਸਤੇ ਬਹੁਤ ਹੀ ਵਧੀਆ ਲੱਗਦਾ ਹੈ ਅਤੇ ਖੰਡ ਵੀ ਬਹੁਤ ਘੱਟ ਜਿਹੜੀ ਹੈ ਯੂਜ਼ ਕੀਤੀ ਹੈ। ਤੁਸੀਂ ਸੂਜੀ ਦੀ ਜਗ੍ਹਾ ਵਿੱਚ ਮਤਲਬ ਕਿ ਆਟਾ ਵੀ ਪਾ ਸਕਦੇ ਜੇ ਜਾਂ ਮੈਦਾ ਵੀ ਪਾ ਸਕਦੇ ਜੇ, ਬਟ ਸੂਜੀ ਦਾ ਕੇਕ ਵੀ ਬਹੁਤ ਵਧੀਆ ਹੁੰਦਾ। ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਵੇਸਣ ਪਾਉਣ ਨਾਲ ਇਹਦਾ ਫਲੇਵਰ ਜਿਹੜਾ ਹੋਰ ਹੀ ਵਧੀਆ ਲੱਗਣ ਲੱਗ ਜਾਂਦਾ ਆ। ਅਤੇ ਫਿਰ ਜਦੋਂ ਸਾਡਾ ਬੈਟਰ ਜਿਹੜਾ ਉਹ ਰੈਡੀ ਹੋ ਜਾਵੇਗਾ ਤਾਂ ਫਿਰ ਅਸੀਂ ਇਹਦੇ ਵਾਸਤੇ ਇੱਕ ਕੇਕ ਮਤਲਬ ਟੀਨ ਜਿਹੜਾ ਉਹ ਤਿਆਰ ਕਰ ਲਵਾਂਗੇ। ਟੀਨ ਤਿਆਰ ਕਰਕੇ ਫਿਰ ਅਸੀਂ ਮਤਲਬ ਕਿ ਇੱਕ ਸਾਈਡ 'ਤੇ ਅਸੀਂ ਕੜਾਹੀ ਵੀ ਜਿਹੜੀ ਆ, ਕੜਾਹੀ ਵਿੱਚ ਕੇਕ ਬਣਾਉਣਾ। ਤੁਸੀਂ ਇਹਨੂੰ ਮਤਲਬ ਕਿ ਓਵਨ ਵਗੈਰਾ ਵਿੱਚ ਵੀ ਬਣਾ ਸਕਦੇ ਜੇ, ਬਟ ਜਿਹੜਾ ਜੇ ਨਹੀਂ ਓਵਨ ਵਗੈਰਾ ਹੋਵੇ ਤਾਂ ਤੁਸੀਂ ਇਸ ਨੂੰ ਕੜਾਹੀ ਦੇ ਵਿੱਚ ਵੀ ਬਣਾ ਸਕਦੇ ਜੇ। ਅਤੇ ਇੱਥੇ ਮੈਂ ਕੇਕ ਟੀਨ ਤਿਆਰ ਕਰ ਲਿਆ। ਜੇ ਤੁਹਾਡੇ ਕੋਲ ਬਟਰ ਪੇਪਰ ਹੋਵੇ ਤਾਂ ਤੁਸੀਂ ਬਟਰ ਪੇਪਰ ਲਾ ਲਿਓ, ਜੇ ਨਹੀਂ ਹੋਵੇ ਤਾਂ ਤੁਸੀਂ ਇਹਦੇ ਵਿੱਚ ਜਿਹੜੀ ਆ ਥੋੜ੍ਹਾ ਜਿਹਾ ਮੈਦਾ ਜਾਂ ਆਟਾ ਡਸਟ ਕਰ ਸਕਦੇ ਜੇ, ਕੇਕ ਜਿਹੜਾ ਉਹ ਜਿਹੜਾ ਥੱਲੇ ਜਿਹੜਾ ਉਹ ਨਾ ਚਿਪਕੇ। ਅਤੇ ਮੈਂ ਇਹਦੇ ਵਿੱਚ ਡਰਾਈ ਫਰੂਟ ਜਿਹੜਾ ਜ਼ਿਆਦਾ ਨਹੀਂ ਪਾਏ, ਮੈਂ ਇਕੱਲੀ ਟੂਟੀ ਫਰੂਟੀ ਜਿਹੜੀ ਆ ਉਹਦੇ ਸੂਜੀ ਦੇ ਵਿੱਚ ਪਾ ਲਈ ਸੀ, ਕਿਉਂਕਿ ਮੇਰੇ ਬੱਚਿਆਂ ਨੂੰ ਜ਼ਿਆਦਾ ਜਿਹੜਾ ਡਰਾਈ ਫਰੂਟ ਆ ਉਹ ਜ਼ਿਆਦਾ ਨਹੀਂ ਪਸੰਦ, ਇਸ ਕਰਕੇ ਮੈਂ ਇਹਦੇ ਵਿੱਚ ਜ਼ਿਆਦਾ ਨਹੀਂ ਪਾਇਆ। ਅਤੇ ਤੁਸੀਂ ਆਪਣੇ ਅਕੋਰਡਿੰਗ ਜਿਹੜੀ ਡੈਕੋਰੇਸ਼ਨ ਉੱਪਰ ਜਿਹੜੀ ਉਹ ਕਰ ਸਕਦੇ ਜੇ। ਫਿਰ ਕੇਕ ਟੀਨ ਦੇ ਵਿੱਚ ਸਾਰਾ ਜਿਹੜਾ ਬੈਟਰ ਅਸੀਂ ਇਹਦੇ ਵਿੱਚ ਪਾ ਦੇਣਾ ਆ ਅਤੇ ਫਿਰ ਅਸੀਂ ਇਸ ਨੂੰ ਥੋੜ੍ਹਾ ਜਿਹਾ ਟੈਪ ਕਰ ਲੈਣਾ ਕਿ ਇਹਦੇ ਵਿੱਚੋਂ ਹਵਾ ਵਗੈਰਾ ਜਿਹੜੀ ਉਹ ਨਿਕਲ ਜਾਏ ਅਤੇ ਜਿਹੜਾ ਕੇਕ ਜਿਹੜਾ ਸਾਡਾ ਬਹੁਤ ਹੀ ਸਪੰਜੀ ਬਣੇ। ਅਤੇ ਇੱਕ ਸਾਈਡ 'ਤੇ ਤੁਸੀਂ ਕੜਾਹੀ ਜਿਹੜੀ ਆ ਪ੍ਰੀ ਹੀਟ ਹੋਣ ਲਈ ਰੱਖ ਦੇਣੀ ਹੈ ਸਿਮ ਗੈਸ 'ਤੇ। ਅਤੇ ਸਾਡੀ ਜਿਹੜੀ ਆ ਕੜਾਹੀ ਜਿਹੜੀ ਪ੍ਰੀ ਹੀਟ ਹੋ ਜਾਏਗੀ ਅਤੇ ਫਿਰ ਇਸ ਨੂੰ ਸਿਮ ਗੈਸ 'ਤੇ ਤੁਸੀਂ ਇਹਨੂੰ ਬਣਾਉਣਾ ਆ ਕੇਕ ਨੂੰ। ਬਿਲਕੁਲ ਵੀ ਫਲੇਮ ਜਿਹੜੀ ਹੈ ਜ਼ਿਆਦਾ ਹਾਈ ਨਹੀਂ ਰੱਖਣੀ, ਜੇ ਹਾਈ ਫਲੇਮ ਰੱਖਾਂਗੇ ਤਾਂ ਸਾਡਾ ਕੇਕ ਜਿਹੜਾ ਉਹ ਸੜ ਸਕਦਾ ਆ। ਤੁਸੀਂ ਥਰਟੀ ਫਾਈਵ ਮਿੰਟ ਬਾਅਦ ਜਿਹੜਾ ਤੁਸੀਂ ਕੇਕ ਨੂੰ
ਦੱਸੋ।
ਕਿਆ ਕੀਤਾ आपके बारे में क्या कहना ਹੈ? ਹਾਂਜੀ, ਤੇ ਹੁਣ ਸਾਡਾ ਕੇਕ ਜਿਹੜਾ ਸੀ ਰੈਡੀ ਹੋ ਚੁੱਕਿਆ ਹੈ ਤੇ ਬਹੁਤ ਹੀ ਵਧੀਆ ਜਿਹੜਾ ਬਣਿਆ। ਬਿਲਕੁਲ ਵੀ ਤੁਹਾਨੂੰ ਇੱਦਾਂ ਨਹੀਂ ਲੱਗੇਗਾ ਕਿ ਤੁਸੀਂ ਇਸ ਨੂੰ ਕੜਾਹੀ ਵਿੱਚ ਬਣਾਇਆ। ਬਿਲਕੁਲ ਟੇਸਟ ਬਹੁਤ ਹੀ ਵਧੀਆ ਇਹਦਾ ਲੱਗਦਾ ਆ। ਇੱਕ ਮਤਲਬ ਕਿ ਗਰਮ ਗਰਮ ਕੇਕ ਖਾਣ ਦਾ ਵੀ ਟੇਸਟ ਬੜਾ ਬਹੁਤ ਹੀ ਜ਼ਿਆਦਾ ਵਧੀਆ ਹੋਏਗਾ, ਜੇ ਉਹਨਾਂ ਠੰਡੇ ਕੇਕ ਦਾ ਜਿਹੜਾ ਖਾਣ ਦਾ ਟੇਸਟ ਜਿਹੜਾ ਨਹੀਂ ਆਉਂਦਾ, ਜਿੰਨਾ ਕਿ ਤੁਹਾਨੂੰ ਗਰਮ ਕੇਕ ਦਾ ਖਾਣ ਦਾ ਮਤਲਬ ਕਿ ਟੇਸਟ ਲੱਗਦਾ ਆ। ਤਾਂ ਮੋ ਤੁਹਾਨੂੰ ਇੱਦਾਂ ਦੀਆਂ ਵੀਡੀਓ ਜੇ ਮਤਲਬ ਮੇਰੀਆਂ ਵਧੀਆ ਲੱਗਣ ਤਾਂ ਪਲੀਜ਼ ਪਲੀਜ਼ ਲਾਈਕ ਜ਼ਰੂਰ ਕਰਨਾ ਅਤੇ ਮੇਰੇ ਚੈਨਲ ਨੂੰ ਫੋਲੋ ਜ਼ਰੂਰ ਕਰਨਾ। ਅਤੇ ਕੇਕ ਸਾਡਾ ਜੀ ਬਣ ਕੇ ਹੋ ਗਿਆ ਜੀ ਰੈਡੀ ਅਤੇ ਅਸੀਂ ਟੇਸਟ ਕਰ ਲਿਆ ਜੀ, ਬਹੁਤ ਹੀ ਟੇਸਟੀ ਜਿਹੜਾ ਲੱਗਿਆ ਸੀ ਗਰਮ ਗਰਮ ਕੇਕ।